ਵੀਰ ਮੇਰੋ, ਭਾਗ ਤੀਜਾ ਇਹ ਕਿ ਅਧਿਆਤਮਿਕਤਾ ਦਾ ਐਂਡ ਕੀ ਆ, ਐਂਡ ਗੋਲ ਕੀ ਆ, ਵੀ ਕਿੱਥੇ ਕੁ ਆਪਾਂ ਪਹੁੰਚਣਾ ਹੁੰਦਾ ਧਿਆਨ ਸਾਧਨਾ ਕਰਕੇ, ਮੈਡੀਟੇਸ਼ਨ ਕਰਕੇ। ਆਤਮ ਗਿਆਨ ਕੀ ਆ, ਕਿਵੇਂ ਮਿਲ ਜਾਂਦਾ, ਜਿਹਨੂੰ ਮਿਲ ਜਾਂਦਾ ਉਹ ਕਿਹੋ ਜਿਹਾ ਹੋ ਜਾਂਦਾ ਗਾ, ਵਗੈਰਾ ਵਗੈਰਾ। ਤਾਂ ਮੈਂ ਤੁਹਾਨੂੰ ਸਿਰਫ ਇੱਕ ਬੰਦੇ ਦੇ ਪੁਆਇੰਟ ਆਫ ਵਿਊ ਨਾਲ ਦੱਸਣ ਲੱਗਿਆ ਅੱਜ ਦੀ ਵੀਡੀਓ ਦੇ ਵਿੱਚ। ਤਾਂ ਇਹ ਤੋਂ ਤੁਸੀਂ ਸਮਝ ਜਾਓਗੇ ਕਿ ਹਰ ਇੱਕ ਬੰਦੇ ਲਈ ਇਹ ਫੀਲਿੰਗ ਵੱਖਰੀ ਵੱਖਰੀ ਹੁੰਦੀ ਆ। ਠੀਕ ਹੈ, ਮੈਂ ਗੱਲ ਕਰਦਾ ਜੇ ਕ੍ਰਿਸ਼ਨਾਮੂਰਤੀ ਦੀ ਕਿ ਦੁਨੀਆ ਮਾਇਆ, ਮਾਇਆ ਕਿਉਂ ਆ, ਮਾਇਆ ਕਿਸ ਨੂੰ ਕਹਿੰਦੇ ਆ। ਠੀਕ ਹੈ, ਉਹ ਕਹਿੰਦੇ ਜਿਹੜੇ ਮੰਨ ਲਓ ਇੱਕ ਰੀਲ ਆ, ਜਿਵੇਂ VCP VCR ਹੁੰਦੇ ਸੀਗੇ ਪਹਿਲਾਂ, ਜਾਂ ਕੈਸਟ ਹੁੰਦੀਆਂ ਸੀਗੀਆਂ ਸੌਂਗ ਵਾਲੀਆਂ, ਹੈ ਨਾ, ਪੰਜਾਬੀ ਗਾਣਿਆਂ ਦੀਆਂ, ਜਾਂ ਤੁਸੀਂ ਕਿਸੇ ਕੈਮਰੇ ਦੀ ਰੀਲ ਲੈ ਲਓ, ਉਹਦੇ ਵਿੱਚ ਫੋਟੋ ਆ, ਉਹਦੇ ਵਿੱਚ ਪੂਰੀ ਫਿਲਮ ਆ, A ਤੋਂ B ਤੱਕ ਬਹੁਤ ਵੱਡੀ ਫਿਲਮ ਆ। ਠੀਕ ਹੈ, ਇਹ ਤੁਹਾਡੀ ਜ਼ਿੰਦਗੀ ਆ, ਇਹਨੂੰ ਇਮੈਜਿਨ ਕਰੋ, ਤੁਹਾਡੀ ਜ਼ਿੰਦਗੀ ਆ, ਇਹਨੂੰ ਤੁਸੀਂ ਮਹਿਸੂਸ ਕਰੋ। ਔਰ ਉਹਦੇ ਉੱਤੋਂ ਜਿਹੜੀ ਚੀਜ਼ ਆਪਾਂ ਪ੍ਰੋਜੈਕਟਰ ਦੇ ਵਿੱਚ ਪਾ ਕੇ ਵੇਖਦੇ ਹਾਂ, ਉਹਨੂੰ ਇੱਧਰ ਨੂੰ ਚਲਾਉਂਦੇ ਹਾਂ ਜਾਂ ਇੱਧਰ ਨੂੰ ਚਲਾਉਂਦੇ ਹਾਂ, ਜਿਹੜੇ ਜਿਹੜੇ ਵਿਚਾਰ ਆਪਾਂ ਵੇਖਦੇ ਹਾਂ ਉਹ ਆਪਣੇ ਵਿਚਾਰ ਆ। ਤਾਂ ਇਹ ਵਿਚਾਰ ਟ੍ਰਿਗਰ ਹੁੰਦੇ ਆ, ਫਿਲਮ ਤਾਂ ਫਿਲਮ ਆ, ਇਹ ਵਿਚਾਰ ਜਿਹੜੇ ਟ੍ਰਿਗਰ ਹੁੰਦੇ ਆ ਸਾਰੀਆਂ ਚੀਜ਼ਾਂ ਦੇ ਨਾਲ, ਤੁਹਾਡੇ ਪੰਜੇ ਸੈਂਸਾਂ ਦੇ ਨਾਲ। ਇੱਥੋਂ ਤੱਕ ਕਿ ਜੇ ਮੈਂ ਐਂ ਵੀ ਕੀਤਾ ਨਾ, ਤਾਂ ਮੇਰੇ ਐਂ ਕਰਨ ਦੇ ਨਾਲ ਕਿੰਨੀ ਮੈਮਰੀ ਜੁੜੀ ਆ ਇੰਨੇ ਸਾਲਾਂ ਦੀ, ਉਹ ਵੀ ਉਸ ਰੀਲ 'ਤੇ ਚੱਲਣ ਲੱਗ ਜਾਣੀ ਆ। ਠੀਕ ਆ, ਤਾਂ ਉਹ ਕੀ ਕਹਿੰਦੇ ਆ, ਬੰਦਾ ਕੀ ਗਲਤੀ ਕਰਦਾ, ਮਾਇਆ ਕਿਉਂ ਆ, ਕਿ ਉਹਨੂੰ ਕੋਈ ਗੁੱਸੇ ਵਾਲਾ ਵਿਚਾਰ ਆਇਆ, ਤਾਂ ਗੁੱਸੇ ਵਾਲਾ ਵਿਚਾਰ ਆਇਆ, ਕਰਨਾ ਤਾਂ ਇਹ ਚਾਹੀਦਾ ਕਿ ਇਹ ਫਿਲਮ ਆ, ਉਹਨੂੰ ਸਿਰਫ ਵੇਖੋ, ਤਾਂ ਉਹਦੇ ਵਿੱਚ ਉਹ ਵਹਿ ਜਾਂਦਾ ਗਾ। ਜਿਵੇਂ ਆਪਾਂ ਕੋਈ ਭੂਤਾਂ ਵਾਲੀ ਫਿਲਮ ਦੇਖਦੇ ਹਾਂ ਰਾਤ ਨੂੰ ਇਕੱਲੇ, ਤਾਂ ਆਪਾਂ ਨੂੰ ਪਤਾ ਇਹ ਫਿਲਮ ਆ, ਇਹ TV ਦੇ ਵਿੱਚ ਆ, ਇਹ ਅਸਲੀ ਨਹੀਂ, ਆਪਾਂ ਨੂੰ ਡਰ ਅਸਲੀ ਦੇ ਵਿੱਚ ਲੱਗਦਾ ਗਾ। ਇਸੇ ਤਰ੍ਹਾਂ ਆਪਾਂ ਫਰਕ ਨਹੀਂ ਕਰ ਪਾਉਂਦੇ ਆਪਣੀ ਉਸ ਥੋਟ ਦੀ ਫਿਲਮ ਦਾ ਕਿ ਅਸਲੀ ਆ ਜਾਂ ਨਕਲੀ ਆ, ਆਪਾਂ ਉਹਦੇ ਵਿੱਚ ਐਂਟਰ ਹੋ ਜਾਂਦੇ ਹਾਂ। ਜਦੋਂ ਕੋਈ ਆਪਾਂ ਜ਼ਿੰਦਗੀ ਦੇ ਵਿੱਚ ਆਪਾਂ ਕੋਈ ਬਹੁਤ ਵੱਡੀ ਗਲਤੀ ਕੀਤੀ ਆ ਜਾਂ ਬਹੁਤ ਵੱਡੀ ਮਿਸਟੇਕ ਹੋ ਗਈ ਜਿਹੜੀ ਨਹੀਂ ਹੋਣੀ ਚਾਹੀਦੀ ਸੀਗੀ ਪਾਸਟ ਦੇ ਵਿੱਚ, ਜਦੋਂ ਉਹਦੇ ਥੋਟ ਆਉਂਦੇ ਆ, ਉਹ ਰੀਲ ਸਾਹਮਣੇ ਆਉਂਦੀ ਆ, ਤਾਂ ਆਪਾਂ ਸਮਝ ਲਓ ਆਪਾਂ ਇੱਕ ਦਰਸ਼ਕ ਆ, ਆਪਣੇ ਸਾਹਮਣੇ ਉਹ ਚੀਜ਼ ਚੱਲ ਰਹੀ ਆ, ਜਿਹੜਾ ਵੇਖਣ ਵਾਲਾ ਏ ਉਹ ਆਪਾਂ ਅਸਲੀ ਆ। ਜਿਹੜੀ ਚੀਜ਼ ਆਪਾਂ ਅੰਦਰ ਆਪਣੇ ਫੋਟੋਆਂ ਦੇਖ ਰਹੇ ਹਾਂ, ਉਹ ਜਿਹੜੀ ਫਿਲਮ ਆ ਆਪਣੀ ਬੀਤੀ ਹੋਈ ਮੈਮਰੀ ਆ ਸਾਰੀ। ਠੀਕ ਆ, ਤਾਂ ਇਹਨੂੰ ਵੇਖ ਲੈਣਾ ਅਤੇ ਇਹਦੇ 'ਤੇ ਕੋਈ ਰਿਐਕਟ ਨਾ ਕਰਨਾ ਹੀ ਆਤਮ ਗਿਆਨ ਕਹਾਉਂਦਾ ਹੈ।
ਜਿਹੜਾ ਬੰਦਾ ਇਹ ਚੀਜ਼ 'ਤੇ ਪ੍ਰੈਕਟਿਸ ਕਰਕੇ ਪੱਕਾ ਹੋ ਗਿਆ, ਉਹਨੂੰ ਕੋਈ ਫਰਕ ਨਹੀਂ ਪੈਂਦਾ, ਉਹਨੂੰ ਕੋਈ ਮਾੜਾ ਕਵੇ, ਕੋਈ ਗਾਲਾਂ ਕੱਢੇ, ਕੋਈ ਕੁਛ ਕਰੇ, ਉਹਨੇ ਜਿਹੜੇ ਕੰਮ ਕਰਨੇ ਆ ਉਹਨੇ ਕਰਨੇ ਆ, ਉਹਨੇ ਐਸੇ ਦੁਨੀਆ 'ਚ ਹੀ ਰਹਿਣਾ ਗਾ। ਪਰ ਉਹਨੂੰ ਸਾਫ਼ ਹੋ ਜਾਂਦਾ, ਲੋਕਾਂ ਦੀਆਂ ਭਾਵਨਾਵਾਂ ਸਮਝਣ ਲੱਗ ਜਾਂਦਾ ਗਾ, ਕੌਣ ਕਿਸ ਤਰ੍ਹਾਂ ਬੋਲ ਰਿਹਾ, ਹੁਣ ਮੈਨੂੰ ਕੀ ਕਰਨਾ ਚਾਹੀਦਾ, ਆਪਦੇ ਚੰਗੇ ਮਾੜੇ ਦਾ, ਦੂਜੇ ਦੇ ਚੰਗੇ ਮਾੜੇ ਦਾ, ਇੱਥੋਂ ਤੱਕ ਕਿ ਸਮਾਜ ਦੇ ਚੰਗੇ ਮਾੜੇ ਦਾ ਔਰ ਦੁਨੀਆ ਦੇ ਚੰਗੇ ਮਾੜੇ ਦਾ ਵੀ ਉਹਨੂੰ ਪਤਾ ਲੱਗਣ ਲੱਗ ਜਾਂਦਾ ਗਾ ਕਿ ਕਿਹੜੇ ਖਿੱਤੇ ਵਿੱਚ ਕਿਸ ਤਰ੍ਹਾਂ ਦੇ ਲੋਕ ਵੱਧ ਰਹਿ ਰਹੇ ਆ, ਕਿਸ ਤਰ੍ਹਾਂ ਦੀ ਸੋਚ ਉਹਨਾਂ ਵਿੱਚ ਪਨਪ ਰਹੀ ਆ ਸੋਸ਼ਲ ਮੀਡੀਆ 'ਤੇ। ਤਾਂ ਉਹ ਇੱਕ ਅੰਦਾਜ਼ਾ ਲਾ ਕੇ ਪ੍ਰੋਡਕਸ਼ਨ ਕਰ ਸਕਦਾ ਗਾ, ਜਿਹੜਾ ਕਿ ਆਮ ਬੰਦਾ ਨਹੀਂ ਕਰ ਸਕਦਾ। ਆਮ ਬੰਦਾ ਕਿਵੇਂ ਕਰੂ? ਉਹ ਫਿਲਮ ਦੇ ਵਿੱਚ ਵੜਿਆ ਫਿਰਦਾ, ਉਹ ਫਿਲਮ ਨੂੰ ਪਾਸੇ ਹੋ ਕੇ ਤਾਂ ਵੇਖਦਾ ਹੀ ਨਹੀਂ ਹੈਗਾ। ਠੀਕ ਹੈ, ਇਹਨੂੰ ਆਪਾਂ ਜੇ ਕਿਸੇ ਹੋਰ ਉਦਾਹਰਨ ਨਾਲ ਦੇਖਣਾ ਹੋਵੇ, ਵੀ ਹਾਂ, ਇੱਕ ਜਿਵੇਂ ਮੰਨ ਲਓ ਉਹ ਜਿਹੜੇ ਵਿਚਾਰ ਆਉਂਦੇ ਆ, ਇਹ ਚੀਜ਼ ਨੋਟਿਸ ਕਰਨ ਵਾਲੀ ਆ। ਜਦੋਂ ਤੁਹਾਨੂੰ ਖੁਸ਼ੀ ਵਾਲਾ ਵਿਚਾਰ, ਗਮੀ ਵਾਲਾ, ਮਤਲਬ ਬਹੁਤ ਡੂੰਘੇ ਦੁੱਖ ਵਾਲਾ ਵਿਚਾਰ ਆਇਆ, ਪਾਸਟ ਦੇ ਵਿੱਚ ਆਪਣੇ ਖਾਸ ਬੰਦੇ ਚੱਲ ਵਸੇ ਦੁਨੀਆ ਤੋਂ, ਉਹਨਾਂ ਦੇ ਪ੍ਰਤੀ ਕੋਈ ਮੈਮਰੀ ਤੁਹਾਡੇ ਸਾਹਮਣੇ ਆਈ, ਤਾਂ ਤੁਸੀਂ ਭਾਵੁਕ ਹੋ ਜਾਣਾ। ਤੁਸੀਂ ਕਹਿਣਾ ਉਹਦੀਆਂ ਯਾਦਾਂ, ਉਹਦੇ ਚੰਗੇ ਕੰਮ ਤੁਹਾਡੇ ਅੱਖਾਂ ਮੂਹਰੇ ਚੱਲਣੇ ਆ। ਤਾਂ ਤੁਸੀਂ ਪਿੱਛੇ ਬਹਿ ਕੇ ਵੇਖਣ ਦੀ ਬਜਾਏ ਤੁਸੀਂ ਉਹਦੇ ਵਿੱਚ ਵੜ ਜਾਣਾ। ਜਦੋਂ ਕਿਸੇ ਨੇ ਤੁਹਾਡੇ ਕਿਤੇ ਬੇਇੱਜ਼ਤੀ ਕੀਤੀ ਬਹੁਤ ਲੋਕਾਂ ਦੇ ਵਿੱਚ, ਤੁਹਾਡੇ ਕੋਈ ਚਪੇੜ ਮਾਰੀ, ਤੁਹਾਡੇ ਕੁਛ ਹੋਇਆ ਇਹੋ ਜਿਹਾ ਹੈ ਨਾ ਪਬਲਿਕ ਦੇ ਵਿੱਚ, ਅਤੇ ਜਿੱਥੇ ਤੁਸੀਂ ਕੁਛ ਕਰ ਨਹੀਂ ਸਕੇ ਮੌਕੇ 'ਤੇ ਔਰ ਕਰਨ ਬਾਰੇ ਸੋਚ ਰਹੇ ਆ ਕਿ ਇਹ ਬੰਦੇ ਨੂੰ ਮੈਂ ਕਦੇ ਸਬਕ ਸਿਖਾਊਂਗਾ, ਜਦੋਂ ਉਹ ਰੀਲ ਤੁਹਾਡੇ ਸਾਹਮਣੇ ਆਉਂਦੀ ਹੈ ਤਾਂ ਤੁਸੀਂ ਗੁੱਸੇ ਨਾਲ ਅੰਦਰੋਂ ਭਰ ਜਾਂਦੇ ਆ ਕਿ ਮੈਂ ਬੰਦੇ ਨੂੰ ਛੱਡਣਾ ਨਹੀਂ ਹੈਗਾ। ਤਾਂ ਉਹ ਚੀਜ਼ ਦੇ ਜਦੋਂ ਬੰਦਾ ਵਿੱਚ ਵੜ ਜਾਂਦਾ ਗਾ, ਠੀਕ ਆ, ਦੇਖਣ ਵਾਲਾ ਵੀ ਉਹੀ ਆ ਅਤੇ ਜਿਹੜੀ ਚੀਜ਼ ਦਿਖ ਰਹੀ ਆ ਉਹ ਵੀ ਉਹੀ, ਜਿਹੜੀ ਚੀਜ਼ ਦਿਖ ਰਹੀ ਆ ਦੇਖਣ ਵਾਲਾ ਉਹ ਬਣ ਜਾਂਦਾ। ਫਿਰ ਬਣਨਾ ਨਹੀਂ ਹੁੰਦਾ ਗਾ, ਸਿਰਫ ਦੇਖਣਾ ਹੁੰਦਾ। ਵਿਚਾਰ ਜਿਹੜੇ ਆ, ਜਿਹੜੇ ਥੋਟ ਜਿਹੜੇ ਆ ਰਹੇ ਆ, ਜਿਹੜਾ ਥੋਟ ਤੁਹਾਨੂੰ ਵਾਰ-ਵਾਰ ਆ ਰਿਹਾ, ਜਿਹੜੇ ਕਹਿ ਦਿੰਦੇ ਕਿ ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਹੁੰਦਾ, ਉਹ ਕਿਉਂਕਿ ਉਸੇ ਚੀਜ਼ ਨੂੰ ਉਹ ਛੱਡਦਾ ਨਹੀਂ ਹੈਗਾ। ਤਾਂ ਤੁਹਾਡੀ ਜਿਹੜੀ ਚੱਲਦੀ ਫਿਲਮ ਦੇ ਵਿੱਚੋਂ ਜਿਹੜੇ ਵਿਚਾਰ ਨੂੰ ਤੁਸੀਂ ਆਪਦੀ ਊਰਜਾ ਦੇ ਦਿੱਤੀ, ਜਿਹਦੇ ਵਿੱਚ ਤੁਸੀਂ ਵੜ ਗਏ, ਤਾਂ ਉਹਨੇ ਹੋਰ ਸਟਰੋਂਗ ਹੋ ਜਾਣਾ, ਅਗਲੀ ਵਾਰ ਨੂੰ ਹੋਰ ਸਟਰੋਂਗ, ਕੁਛ ਹੋਰ ਨਵਾਂ ਐਡ ਹੋਊਗਾ, ਅਗਲੀ ਵਾਰ ਨੂੰ ਹੋਰ ਸਟਰੋਂਗ। ਤਾਂ ਜਿੱਥੇ ਤੁਸੀਂ ਉਹਨੂੰ ਸਿਰਫ ਵੇਖਿਆ ਬਿਨਾਂ ਉਹ 'ਤੇ ਕੋਈ ਰਿਐਕਟ ਕੀਤੇ, ਤਾਂ ਜਿਵੇਂ ਸੂਰਜ ਦੇ ਮੂਹਰੇ ਬੱਦਲ ਹੌਲੀ ਹੌਲੀ ਭਾਫ ਬਣ ਕੇ ਖਤਮ ਹੋ ਜਾਂਦੇ ਆ, ਇਸੇ ਤਰ੍ਹਾਂ ਉਹ ਖਤਮ ਹੋ ਜਾਣਗੇ, ਉਹ ਦੁਬਾਰਾ ਨਹੀਂ ਆਉਂਦੇ ਫਿਰ।
ਆਪਦੀ ਬੁਰੀ ਮੈਮਰੀ ਨੂੰ ਇਸੇ ਤਰ੍ਹਾਂ ਖਤਮ ਕੀਤਾ ਜਾਂਦਾ ਗਾ ਉਹਨੂੰ ਵੇਖ ਕੇ। ਜੇ ਤੁਸੀਂ ਉਹਨੂੰ ਊਰਜਾ ਦੇ ਦਿੱਤੀ ਤਾਂ ਫਿਰ ਆਊਗੀ, ਫਿਰ ਊਰਜਾ ਦੇਵੋਗੇ ਫਿਰ ਆਊਗੀ, ਇਹ ਸਾਰੀ ਉਮਰ ਚੱਲਦਾ ਰਹੂਗਾ ਬੁਢਾਪੇ ਤੱਕ। ਤਾਂ ਇਸ ਚੀਜ਼ ਦੇ ਉੱਤੇ ਕਾਬੂ ਕਰ ਲੈਣਾ ਨੂੰ ਆਤਮ ਗਿਆਨ ਕਹਿੰਦੇ ਆ। ਕਿਹਦੇ ਅਨੁਸਾਰ? ਜੇ ਕ੍ਰਿਸ਼ਨਾ ਮੂਰਤੀ ਦੇ ਅਨੁਸਾਰ। ਔਰ ਤੁਸੀਂ ਉਹਨਾਂ ਦੀ ਆਪਦੀ ਕਹਿ ਲਓ ਆਬਜ਼ਰਵੇਸ਼ਨ ਆ ਇਹ, ਤੁਸੀਂ ਆਪਣੀ ਕਰ ਸਕਦੇ ਆ, ਤੁਸੀਂ ਕਿਸੇ ਹੋਰ ਤਰੀਕੇ ਨਾਲ ਫੀਲ ਕਰ ਸਕਦੇ ਆ, ਕਿਸੇ ਹੋਰ ਬੰਦੇ ਨੇ ਕਿਸੇ ਹੋਰ ਤਰੀਕੇ ਨਾਲ ਕੀਤਾ ਹੋਊ, ਬੁੱਧ ਕੁਛ ਹੋਰ ਕਹਿੰਦਾ ਗਾ, ਅਲੱਗ-ਅਲੱਗ ਜਿਹੜੇ ਹੋਏ ਆ ਉਹ ਕੁਛ ਹੋਰ ਕਹਿੰਦੇ ਆ। ਤਾਂ ਅਲਟੀਮੇਟ ਚੀਜ਼ ਕੀ ਆ ਬਈ ਕਰਨਾ ਤਾਂ ਜਿੱਤ ਤਾਂ ਤੁਸੀਂ ਆਪਣੇ ਮਨ 'ਤੇ ਪਾਉਣੀ ਆ। ਤਾਂ ਜਿੰਨਾ ਤੁਸੀਂ ਵਿੱਚ ਵੜੋਗੇ, ਜਿੰਨਾ ਤੁਸੀਂ ਇਹ ਚੀਜ਼ ਨੂੰ ਊਰਜਾ ਦਿਓਗੇ, ਤੁਹਾਡੇ ਤੇ ਉੱਤੇ ਆ ਕੇ ਉਨਾ ਹੀ ਚੜੂਗੀ। ਔਰ ਸਿਗਮੰਡ ਫਰਾਇਡ ਦੇ ਬਾਰੇ ਉਹ ਥੋੜ੍ਹੀ ਜਿਹੀ ਡਿਫਰੈਂਟ ਤਰੀਕੇ ਨਾਲ ਇਹ ਚੀਜ਼ ਨੂੰ ਕਹਿੰਦੇ ਆ ਵੀ ਮਤਲਬ ਆਪਣਾ ਹਰ ਅਣਕੀਤਾ ਕੰਮ ਵੀ ਆਪਣੀ ਮੈਮਰੀ ਦੇ ਵਿੱਚ, ਮਤਲਬ RAS ਹੁੰਦਾ ਇੱਕ ਸਿਸਟਮ ਆਪਣੇ ਦਿਮਾਗ ਦਾ। ਮੰਨ ਲਓ ਆਪਾਂ ਕਿਸੇ ਇਨਸਾਨ ਨੂੰ ਦੇਖ ਰਹੇ ਹਾਂ ਸਾਹਮਣੇ, ਤਾਂ ਆਪਾਂ ਫਟਾਫਟ ਉਹਦੇ ਬਾਰੇ ਇੱਕ ਧਾਰਨਾ ਬਣਾ ਲੈਣੀ ਆ। ਅੱਛਾ, ਇਹਦਾ ਮੂੰਹ ਇਹੋ ਜਿਹਾ ਗਾ, ਇਸ ਤਰ੍ਹਾਂ ਦੀ ਬੋਡੀ ਲੈਂਗੁਏਜ ਹੈ, ਇਸ ਤਰ੍ਹਾਂ ਦਾ ਬੰਦਾ ਹੋਊ ਜਾਂ ਇਸ ਤਰ੍ਹਾਂ ਦੀ ਇਹ ਬੁੜੀ ਹੋਊਗੀ, ਜਾਂ ਇਹਦੀ ਆਵਾਜ਼ ਉਹਦੇ ਨਾਲ ਮਿਲਦੀ ਹੈ, ਇਹਦੇ ਨਾਲ ਮਿਲਦੀ ਹੈ, ਤਾਂ ਇਹਦਾ ਨੇਚਰ ਵੀ ਇਸ ਤਰ੍ਹਾਂ ਦਾ ਹੋਊਗਾ। ਆਪਾਂ ਫਟਾਫਟ ਇਹ ਤਿਆਰ ਕਰ ਲੈਂਦੇ ਹਾਂ ਅੰਦਰੋਂ ਅੰਦਰ ਹੀ। ਤਾਂ ਇਹ ਅਧੂਰੀ ਜਾਣਕਾਰੀ ਹੁੰਦੀ ਹੈ ਆਪਣੇ ਦਿਮਾਗ ਦੀ। ਤਾਂ ਆਪਣਾ ਦਿਮਾਗ ਹਜ਼ਾਰਾਂ ਹੀ ਗੀਗਾਬਾਈਟ ਦੇ ਨਾਲ ਮੈਮਰੀ ਅੰਦਰ ਲੈਂਦਾ ਗਾ, RAS through filter ਹੋ ਕੇ ਮੇਨ ਮੇਨ ਜਾਣਕਾਰੀ ਜਿਵੇਂ ਮੈਂ ਦੱਸ ਰਿਹਾ ਸੀ ਉਹ ਆਪਣੇ ਅੰਦਰ ਜਾਂਦੀ ਆ ਕੌਨਸ਼ੀਅਸ ਮਾਈਂਡ ਰਾਹੀਂ, ਚੇਤਨ ਦਿਮਾਗ ਰਾਹੀਂ, ਕਿ ਅੱਛਾ ਇਹ ਆਏਂ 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 ਆ। ਪਰ ਜਿਹੜਾ ਬੈਕਗਰਾਊਂਡ ਦੇ ਵਿੱਚ ਪ੍ਰੋਸੈਸ ਹੋ ਗਿਆ ਉਹ ਆਪਾਂ ਨੂੰ ਨਹੀਂ ਪਤਾ ਲੱਗਿਆ। ਉਹ ਜਦੋਂ ਸਪਲਿਟ ਬ੍ਰੇਨ ਥਿਊਰੀ ਨੂੰ ਆਪਾਂ ਪੜ੍ਹਦੇ ਹਾਂ ਕਿ ਦਿਮਾਗ ਤਾਂ ਇੱਦੋਂ ਕਿਤੇ ਹਜ਼ਾਰਾਂ ਗੁਣਾ ਵੱਧ ਜਾਣਕਾਰੀ ਲੈ ਲੈਂਦਾ ਗਾ, ਤਾਂ ਉਹ ਜਾਣਕਾਰੀ ਪਈ ਹੁੰਦੀ ਆ ਆਪਣੇ ਅਵਚੇਤਨ ਮਨ ਦੇ ਵਿੱਚ। ਤਾਂ ਜਿਹੜੀ ਕਦੋਂ ਸਾਹਮਣੇ ਆਉਂਦੀ ਆ, ਜਿਹਨੂੰ ਆਪਾਂ ਗੱਟ ਫੀਲਿੰਗ ਕਹਿ ਦਿੰਦੇ ਹਾਂ। ਯਾਰ ਕੋਈ ਬੰਦਾ ਤੈਨੂੰ ਕਹਿ ਰਿਹਾ ਯਾਰ ਆਹ ਬੰਦੇ ਨਾਲ ਇੱਥੇ ਚਲਾ ਜਾ ਜਾਂ ਆਹ ਕੰਮ ਮੇਰੇ ਨਾਲ ਕਰਨ ਚਲਾ ਜਾ, ਤੁਹਾਨੂੰ ਢਿੱਡੋਂ ਲੱਗਦਾ ਕਿ ਯਾਰ ਨਹੀਂ ਮੈਂ ਨਹੀਂ ਜਾਣਾ, ਮੇਰਾ ਦਿਲ ਨਹੀਂ ਕਰਦਾ। ਠੀਕ ਆ, ਤੁਹਾਨੂੰ ਸਪਸ਼ਟ ਪਤਾ ਨਹੀਂ ਹੁੰਦਾ ਅੰਦਰੋਂ ਕਿ ਤੁਸੀਂ ਕਿਉਂ ਨਹੀਂ ਜਾਣਾ ਚਾਹੁੰਦੇ, ਪਰ ਤੁਹਾਡਾ ਅੰਦਰੋਂ ਮਨ ਨਹੀਂ ਕਰਦਾ, ਤਾਂ ਤੁਹਾਡੇ ਉਹ ਅਵਚੇਤਨ ਮਨ ਦੇ ਸੰਕੇਤ ਹੁੰਦੇ ਆ ਕਿ ਨਾ ਹੀ ਜਾਓ।
ਜਿਵੇਂ ਤੁਸੀਂ ਵਾਰ-ਵਾਰ ਕਿਸੇ ਦਾ ਨਾਂ ਭੁੱਲ ਜਾਂਦੇ ਆ, ਕਿਸੇ ਜਗ੍ਹਾ ਦਾ ਨਾਂ ਭੁੱਲ ਜਾਂਦੇ ਆ, ਤਾਂ ਜ਼ਰੂਰ ਤੁਹਾਡੀ ਮੈਮਰੀ ਦੇ ਵਿੱਚ ਉਹਦੇ ਨਾਲ ਰਿਲੇਟਿਵ ਕੁਛ ਪਿਆ ਹੈ ਜਿਹੜਾ ਤੁਹਾਨੂੰ ਭੁਲਾ ਰਿਹਾ ਗਾ। ਇਹ ਬਹੁਤ ਡੂੰਘੀਆਂ ਗੱਲਾਂ, ਇਹਦੇ ਬਾਰੇ ਆਪਾਂ ਵੱਖਰੀ ਵੀਡੀਓ ਹੀ ਕਰਾਂਗੇ। ਤਾਂ ਜਾਂ ਜੇ ਕ੍ਰਿਸ਼ਨਾ ਮੂਰਤੀ ਅਨੁਸਾਰ ਇਹ ਸੀਗਾ ਆਤਮ ਗਿਆਨ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ, ਤੁਹਾਡੇ ਕਮੈਂਟ ਪੜ੍ਹ ਕੇ ਬਹੁਤ ਕੁਛ ਨਵਾਂ ਸਿੱਖਣ ਨੂੰ ਮਿਲਦਾ ਗਾ। ਜੇ ਤੁਸੀਂ ਕਹਿੰਦੇ ਆ ਕਿ ਕਿਸੇ ਖਾਸ ਲੇਖਕ ਨੂੰ ਪੜ੍ਹ ਕੇ ਉਹਦੀ ਵਿਆਖਿਆ ਕੀਤੀ ਜਾਵੇ, ਕੋਈ ਖਾਸ ਕਿਤਾਬ ਦੀ ਕੀਤੀ ਜਾਵੇ, ਤਾਂ ਜ਼ਰੂਰ ਦੱਸਿਓ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.